ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ pankaj hakkla, ਤੁਸੀਂ ਦੇਖ ਰਹੇ ਹੋ ਮੇਰਾ YouTube channel. ਸੋ ਅੱਜ ਆਪਣੇ ਨਾਲ ਨੇ Ghola kishanpuria, ਜਿਨ੍ਹਾਂ ਨੇ ਕਿ ਬਹੁਤ ਜ਼ਿਆਦਾ ਵਧੀਆ Song ਗਾਏ ਨੇ ਤੇ ਅੱਜ ਕੁਦਰਤੀ ਇਹਨਾਂ ਨਾਲ ਆਪਣਾ ਮੇਲ ਹੋਇਆ ਤੇ ਆਓ ਸੁਣਦੇ ਹਾਂ ਇਹਨਾਂ ਕੋਲੋਂ ਇੱਕ ਵਧੀਆ ਗੀਤ। ਭਾਜੀ ਦੱਸੋ ਆਪਣਾ ਨਾਮ ਵਗੈਰਾ ਦੱਸੋ।
ਜੀ ਮੇਰਾ ਨਾਂ Ghola kishanpuria, ਪਿੰਡ ਮੇਰਾ ਕਿਸ਼ਨਪੁਰ ਹੈ ਜੀ, ਕਾਠਗੜ੍ਹ ਦੇ ਲਾਗੇ ਬਿਲਕੁਲ।
ਠੀਕ ਹੈ ਜੀ।
ਤਕਰੀਬਨ ਸਾਰੇ ਲੋਕਲ ਤਾਂ ਜਾਣਦੇ ਹੀ ਆ।
ਹਾਂਜੀ।
ਤੇ ਤੋਂ ਤੁਹਾਡਾ ਹੁਕਮ ਹੈ, ਮੈਂ ਛੋਟੀ ਜਿਹੀ ਰਚਨਾ ਸੁਣਾ ਦਿੰਦਾ, ਪਰ ਚਲੋ ਕੋਈ ਨਹੀਂ, ਤੁਹਾਡੀ ਇੱਛਾ ਪੂਰੀ ਕਰਦਾ ਜ਼ਰੂਰ।
ਠੀਕ ਹੈ ਜੀ।
ਉਹ ਲੋਕੀ ਜਾਂਦੇ ਨੇ ਵਿਦੇਸ਼ਾਂ ਵਿੱਚ ਘੁੰਮਣ ਕਮਾਉਣ, ਕਈ ਮੇਰੇ ਜਿਹੇ ਜਾਂਦੇ ਭੌਂਦੂ ਡਾਲਰ ਕਮਾਉਣ। ਕਈ ਹੱਸ ਕੇ ਹੀ ਆਉਂਦੇ, ਕਈ ਰੋ ਕੇ ਯਾਰੋ ਆਏ। ਲੋਕੀ ਪਾ ਕੇ ਕੁਛ ਆਉਂਦੇ, ਅਸੀਂ ਖੋ ਕੇ ਯਾਰੋ ਆਏ। ਲੋਕੀ ਪਾ ਕੇ ਕੁਛ ਆਉਂਦੇ, ਅਸੀਂ ਖੋ ਕੇ ਯਾਰੋ ਆਏ। ਪਹਿਲਾਂ ਕੰਮ ਦੀ ਤਲਾਸ਼ ਵਿੱਚ ਬੜੇ ਧੱਕੇ ਖਾਧੇ, ਕਈ ਕੀਤੇ ਤਕਦੀਰ ਸਾਡੇ ਨਾਲ ਘਾਟੇ ਵਾਧੇ। ਕਈ ਕਈ ਦਿਨ ਬੀਤੇ ਸਾਡੇ ਭੁੱਖਿਆਂ ਥਿਆਏ। ਲੋਕੀ ਪਾ ਕੇ ਕੁਛ ਆਉਂਦੇ, ਅਸੀਂ ਖੋ ਕੇ ਯਾਰੋ ਆਏ। ਲੋਕੀ ਪਾ ਕੇ ਕੁਛ ਆਉਂਦੇ, ਅਸੀਂ ਖੋ ਕੇ ਯਾਰੋ ਆਏ।
ਹਾਂਜੀ, ਬਹੁਤ ਵਧੀਆ ਗਾਇਆ ਭਾਜੀ ਤੁਸੀਂ, ਬਹੁਤ ਸੋਹਣਾ। ਤੇ ਆਪਾਂ YouTube ਤੇ ਪਾਉਂਦੇ ਹਾਂ ਤੇ ਦੇਖਦੇ ਹਾਂ ਲੋਕਾਂ ਦਾ ਰਿਸਪੌਂਸ ਕਿੰਨਾ ਕੁ ਤੁਹਾਨੂੰ ਪਿਆਰ ਦਿੰਦੇ ਨੇ। ਠੀਕ ਹੈ ਜੀ, ਧੰਨਵਾਦ ਭਾਜੀ ਬਹੁਤ ਬਹੁਤ।